stock market ਤੁਹਾਡੇ ਪੈਸੇ ਨੂੰ ਅਗਲੇ 2 ਜਾਂ 3 ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। ਸਟਾਕ ਮਾਰਕੀਟ ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ investment ਆ stock market, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜ ਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ 90% ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ 10% ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ 18 ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ investment ਦੇ ਨਾਲੋਂ ਸਟਾਕ ਮਾਰਕੀਟ ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ ਸਟਾਕ ਮਾਰਕੀਟ ਹੋਵੇ, ਤੁਹਾਨੂੰ investment ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ 10 ਸਾਲ ਦਾ, 20 ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ ਸਟਾਕ ਮਾਰਕੀਟ ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ ਸਟਾਕ ਮਾਰਕੀਟ ਦੇ ਬਾਰੇ ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, ਸਟਾਕ ਮਾਰਕੀਟ ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ ਸਟਾਕ ਮਾਰਕੀਟ ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। ਸਟਾਕ ਮਾਰਕੀਟ ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ 10 ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸਟਾਕ ਮਾਰਕੀਟ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਕਾਫੀ ਦਿਨ ਹੋ ਗਏ ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਸਟਾਕ ਮਾਰਕੀਟ ਵਾਲੇ ਚੈਨਲ ਤੇ। ਮਾਰਕੀਟ ਵੀ ਕਾਫੀ ਡਾਊਨ ਜਾ ਰਹੀ ਹੈ, ਤਾਂ ਮੈਨੂੰ ਲੱਗਿਆ ਕਿ ਆਪਾਂ ਨੂੰ ਥੋੜ੍ਹੀ ਗੱਲ ਕਰਨੀ ਚਾਹੀਦੀ ਹੈ, ਕੋਈ ਇੱਕ ਵੀਡੀਓ ਬਣਾਉਣਾ ਚਾਹੀਦਾ। ਜੋ ਦੋ ਚਾਰ ਚੀਜ਼ਾਂ ਸੀਗੀਆਂ ਮੇਰੇ ਦਿਮਾਗ 'ਚ, ਮੈਂ ਕਿਹਾ ਮੈਂ ਤੁਹਾਡੇ ਨਾਲ ਉਹਨਾਂ ਨੂੰ ਸ਼ੇਅਰ ਕਰ ਦਿੰਦਾ। ਇੱਕ ਚੀਜ਼ ਹੋਰ ਆ ਜਿਹੜੀ ਉਹ ਮੈਂ ਸਟਾਰਟਿੰਗ ਵਾਲੇ 'ਚ ਨਹੀਂ ਲਾ ਰਿਹਾ, ਲਾਈ ਨਹੀਂ ਹੈਗੀ, ਸ਼ਾਇਦ ਬੋਲਿਆ ਨਹੀਂ। ਬਹੁਤ ਸਾਰੇ ਲੋਕ ਨੇ ਬੋਲ ਰਿਹਾ ਕੋਈ 40,000 ਰੁਪਈਆ ਦੇ ਕੇ, ਫੀਸ ਦੇ ਕੇ ਸਟਾਕ ਮਾਰਕੀਟ ਸਿੱਖੀ ਜਾਂਦੀ ਆ, 1 ਲੱਖ ਦੇ ਕੇ। ਐਵੇਂ ਦਾ ਕੁਛ ਨਹੀਂ ਹੈਗਾ। ਮੇਰੇ ਨਹੀਂ ਖਿਆਲ ਦੇ ਵਿੱਚ ਕਿ ਤੁਹਾਨੂੰ ਆਪਣੀ ਕਮਾਈ ਹੋਈ, ਮਿਹਨਤ ਨਾਲ ਕਮਾਈ ਹੋਈ ਜਿਹੜੀ ਪੈਸਾ ਵਾ, ਉਹਨੂੰ ਇਸ ਤਰ੍ਹਾਂ ਵੇਸਟ ਕਰਨਾ ਚਾਹੀਦਾ। ਲੋਕ ਤੁਹਾਤੋਂ ਫੀਸਾਂ ਲੈ ਲੈਣਗੇ, ਇਹੀ ਚੀਜ਼ ਆ। ਇੱਥੋਂ ਸਿੱਖੀ ਚੱਲੋ, ਹੋਰ ਲੋਕਾਂ ਤੋਂ ਸਿੱਖੀ ਚੱਲੋ। YouTube ਦੇ ਉੱਪਰ ਬਹੁਤ ਸਾਰੇ ਲੋਕ ਨੇ ਚੰਗਾ ਕੰਮ ਕਰ ਰਹੇ ਆ। ਮੈਨੂੰ ਸੁਣ ਲਓ ਜੇ ਤੁਹਾਨੂੰ ਮੈਂ ਠੀਕ ਲੱਗਦਾ, ਕੋਈ ਹੋਰ ਵਧੀਆ ਠੀਕ ਲੱਗ ਰਿਹਾ ਉਹਨੂੰ ਸੁਣੋ ਜ਼ਰੂਰ।
ਹੁਣ ਆਪਾਂ ਦੋ ਚਾਰ ਗੱਲਾਂ ਕਰਦੇ ਹਾਂ ਅੱਜ ਦੇ ਵੀਡੀਓ, ਤਾਂ ਹੀ ਮੈਂ ਇਸ ਤਰ੍ਹਾਂ ਦੇ ਨਾਲ ਇਹਨੂੰ ਬਣਾ ਰਿਹਾ ਕਿ ਥੋੜ੍ਹਾ ਜਿਹਾ ਆਪਾਂ ਵੈਸੇ ਹੀ ਸਮਝ ਲਈਏ। ਇਹ ਸਟਾਕ ਹੈਗਾ ਟ੍ਰੈਂਟ। ਟ੍ਰੈਂਟ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਇਹ ਵਾਲਾ ਸ਼ੇਅਰ। ਹੁਣ ਟ੍ਰੈਂਟ ਦੇ ਵਿੱਚ ਕੀ ਆ, ਹੁਣ ਇਹਨੂੰ ਆ ਦੇਖੋ ਕਿ ਕੋਈ ਵੀ ਕਿਤੋਂ ਵੀ ਇਹਦਾ ਰੇਟ ਕੋਈ ਪਿਕ ਕਰ ਲਓ, ਕਿਤੇ 200 ਰੁਪਈਆ ਚੱਲ ਰਿਹਾ, 2018 ਦੀ ਗੱਲ ਕਰ ਲਓ, 352 ਤੇ ਚੱਲ ਰਿਹਾ ਇਹ, ਠੀਕ ਆ, ਓਕੇ। ਤੇ ਰਿਜ਼ਲਟ ਆਉਂਦੇ ਆ, ਬਹੁਤ ਵਧੀਆ ਆਉਂਦੇ ਆ, ਇਹ ਹੋ ਗਿਆ, ਉਹ ਹੋ ਗਿਆ, ਪ੍ਰੋਫਿਟ ਬਹੁਤ ਹੀ ਵਧੀਆ। ਬਟ 352 ਤੋਂ ਕਿੰਨੇ, ਕਿਹੜੇ ਸਾਲ ਦੇ ਵਿੱਚ, ਸ਼ਾਇਦ 2024 ਆ ਜਾਂ ਫਿਰ ਬਸ ਉੱਥੇ ਕੀ ਆ ਕਿਤੇ, 2024 ਸਟਾਕ ਚਲੇ ਜਾਂਦਾ 7300 7500 ਕੁਛ ਕਰਕੇ। ਮੈਂ ਤਾਂ ਹਾਲੇ ਥੱਲੇ ਰੱਖਿਆ, ਉੱਪਰ ਤਾਂ ਬਹੁਤ ਹੀ ਚਲਾ ਗਿਆ, ਸ਼ਾਇਦ 82 8300 ਚਲਾ ਗਿਆ। ਕਹਿਣ ਦਾ ਮਤਲਬ ਆ 35 20 ਗੁਣਾ ਅਗਲੇ 4 ਜਾਂ 5 ਸਾਲਾਂ ਦੇ ਵਿੱਚ ਸਟਾਕ 20 ਗੁਣਾ ਹੋ ਗਿਆ, ਠੀਕ ਹੋ ਗਿਆ। ਈਵਨ ਇਸ ਪੁਆਇੰਟ ਦੇ ਉੱਪਰ ਵੀ ਲੋਕ ਉਹਨੂੰ ਬਾਏ ਕਰ ਰਹੇ ਆ, 20 ਗੁਣਾ ਹੋ ਚੁੱਕਿਆ ਵਾ ਸ਼ੇਅਰ। ਤੇ ਈਵਨ ਟੀਵੀ ਵਾਲੇ, ਅਲੱਗ-ਅਲੱਗ ਟੀਵੀ ਵਾਲੇ, ਨਿਊਜ਼ ਚੈਨਲਸ ਵਾਲੇ ਇੱਥੇ ਵੀ ਲੋਕਾਂ ਨੂੰ ਕਹਿ ਰਹੇ। ਮੈਂ ਹੁਣੇ ਵੀ ਪਿੱਛੇ ਜੇ ਉਹ ਨਿਊਜ਼ ਆਉਂਦੀਆਂ ਰਹਿੰਦੀਆਂ ਸਾਹਮਣੇ, ਮੈਂ ਪੜ੍ਹਦਾ ਰਿਹਾ ਕਿ ਟ੍ਰੈਂਟ ਨੂੰ ਬਾਏ ਕਰੋ, ਬਾਏ ਕਰੋ ਬਸ, ਠੀਕ ਹੋ ਗਿਆ। ਬਟ ਤੁਸੀਂ ਇਹ ਚੀਜ਼ ਦੀ ਗਲਤੀ ਕਦੇ ਵੀ ਨਾ ਕਰੋ। ਟ੍ਰੈਂਟ ਦੀ ਐਗਜ਼ਾਮਪਲ ਤੋਂ ਆਪਾਂ ਨੂੰ ਇਹ ਚੀਜ਼ ਪਤਾ ਲੱਗਦੀ ਹੈ ਜਿਹੜੀ ਮੈਂ ਅੱਗੇ ਵੀ ਬਹੁਤ ਵਾਰ ਕਹਿਣਾ ਹੁੰਦਾ। ਹੁਣ ਦੇਖੋ ਕੀ ਹੋਇਆ, ਕਿਉਂਕਿ ਜਦੋਂ ਕੋਈ ਵੀ ਚੀਜ਼ ਬਹੁਤ ਜ਼ਿਆਦਾ ਸਟ੍ਰੈਚ ਆਊਟ ਹੋ ਜਾਣੀ ਹੈ, ਜਿਵੇਂ ਸਪਰਿੰਗ ਆ ਜਾਂ ਉਹ ਰਬੜ ਆ ਇਲਾਸਟਿਕ ਵਾਲੀ, ਉਹਨੂੰ ਜਦੋਂ ਵੀ ਆਪਾਂ ਬਹੁਤ ਜ਼ਿਆਦਾ ਖਿੱਚਾਂਗੇ ਉਹਨੇ ਆਪਣੀ ਨਾਰਮਲ ਪੋਜੀਸ਼ਨ 'ਤੇ ਜਾਣਾ ਵਾ, ਜਿਹੜੀ ਉਹਦੀ ਅਸਲੀ ਨਾਰਮਲ ਪੋਜੀਸ਼ਨ ਆ। ਇਨਸਾਨ ਸਰੀਰ ਵੱਡਾ ਹੁੰਦਾ ਰਹਿੰਦਾ, ਦਰਖਤ ਵੱਡੇ ਹੁੰਦੇ ਰਹਿੰਦੇ ਆ, ਤਾਂ ਉਹਦੀ ਨਾਰਮਲ ਪੋਜੀਸ਼ਨ ਵੀ ਵੱਡੀ ਹੁੰਦੀ ਰਹਿੰਦੀ ਆ ਹੌਲੀ ਹੌਲੀ ਕਰਕੇ। ਹੁਣ ਆਹ ਵਾਲੀ ਤਾਂ ਨਾਰਮਲ ਉਹਦੀ ਨਹੀਂ ਹੈਗੀ, ਇਹ ਤਾਂ ਆਪਾਂ ਵੀ ਮੰਨਦੇ ਆ, ਪਰ ਇਹ ਵੀ ਨਹੀਂ ਹੈਗੀ। ਇਹ ਰਬੜ ਜਿਹੜੀ ਆ ਬਹੁਤ ਜ਼ਿਆਦਾ ਖਿੱਚੀ ਗਈ ਆ। ਹੋਇਆ ਕੀ, ਹੁਣ ਜਦੋਂ ਮਾਰਕੀਟ 'ਚ ਗਿਰਾਵਟ ਆਈ ਆ ਅੱਡ ਅੱਡ ਕਾਰਨਾਂ ਕਰਕੇ, ਰੁਪਈਆ ਵੀ ਡਿੱਗਿਆ ਵਾ, ਤਾਂ ਉਸ ਤੋਂ ਬਾਅਦ ਟ੍ਰੈਂਟ ਵਰਗਾ ਸ਼ੇਅਰ ਦੇਖੋ ਅੱਧ 'ਚ ਆ ਗਿਆ, ਅੱਧ ਤੋਂ ਵੀ ਜ਼ਿਆਦਾ ਘਟ ਗਿਆ। ਜਿਹੜਾ ਕੋਈ ਨਵਾਂ ਬੰਦਾ ਹੋਊਗਾ ਉਹਨੇ ਕਿਸੇ ਤੋਂ ਸੁਣ ਕੇ, ਕਿਸੇ ਚੈਨਲ ਦੀ ਸੁਣ ਕੇ, ਕਿਸੇ ਤੋਂ ਸੁਣ ਕੇ ਕਿ ਹਾਂ ਬੱਲੇ ਬੱਲੇ ਕਿਹਦੀ ਹੋ ਰਹੀ ਆ, ਟ੍ਰੈਂਟ ਦੀ ਹੋ ਰਹੀ ਆ, ਤਾਂ ਉਹਨੂੰ ਬਾਏ ਕਰ ਲਓ। ਉਹਨਾਂ ਨੇ ਇਹ ਦੇਖਿਆ ਹੀ ਨਹੀਂ ਕਿੱਥੋਂ ਚੱਲਿਆ ਹੋਇਆ ਵਾ। ਆਪਾਂ ਆਹ ਪੁਆਇੰਟ ਨੂੰ ਫੜੀਏ ਇੱਕ ਮਿੰਟ ਲਈ। ਆਹ ਦੇਖੋ ਜਿਹੜਾ ਕਰੋਨਾ ਤੋਂ ਬਾਅਦ ਦਾ ਟਾਈਮ ਸੀ ਨਾ, ਹਾਂ ਦੇਖੋ 450 60 ਤੋਂ 8000 ਦੇ ਉੱਪਰ ਚਲਾ ਗਿਆ। ਤਾਂ ਇਹ ਚੀਜ਼ ਆਪਾਂ ਨੂੰ ਸਮਝਣੀ ਚਾਹੀਦੀ ਆ। ਸੇਮ ਇਹੀ ਕਹਾਣੀ ਹੈਗੀ ਆ। ਮੈਂ ਤੁਹਾਨੂੰ ਦੋ ਤਿੰਨ ਇਹੋ ਜਿਹੀਆਂ ਐਗਜ਼ਾਮਪਲਸ ਦੇ ਦਿੰਦਾ ਵਾਂ, ਫਿਰ ਤੁਹਾਨੂੰ ਇਹ ਚੀਜ਼ ਸਮਝ ਲੱਗੂ। ਫਿਰ ਆਪਾਂ ਆਪਣੇ ਵੀਡੀਓ ਦੇ ਕਿਸੇ ਹੋਰ ਅਗਲੇ ਪਾਰਟ 'ਚ ਚੱਲਾਂਗੇ, ਉਹਦੀ ਗੱਲ ਕਰਾਂਗੇ। KPIT technology ਆ, ਸੇਮ ਆਹੀ ਹੋਈ ਕਹਾਣੀ ਇਹਦੀ ਆ KPIT technology ਦੀ। ਇੱਧਰ ਮੈਂ ਫਰੇਮ ਚੋਂ ਹੀ ਨਿਕਲ ਜਾਣਾ, ਤੁਸੀਂ ਇਹਨੂੰ ਬਾਅਦ ਚ ਦੇ ਵਿੱਚ ਚੈੱਕ ਕਰ ਸਕਦੇ ਹੋ।
2020 ਦੇ ਵਿੱਚ 40 ਰੁਪਏ ਦੇ ਉੱਪਰ ਆ। ਠੀਕ ਹੋ ਗਿਆ। ਸਾਲ 2020 ਦੇ ਵਿੱਚ ਸਟਾਕ ਹੈਗਾ 40 ਰੁਪਏ ਤੇ, ਯਾਦ ਰੱਖਿਓ। ਆ ਆ ਗਿਆ 24, 4 ਸਾਲਾਂ ਤੋਂ ਬਾਅਦ ਸਟਾਕ ਦਾ ਪ੍ਰਾਈਸ ਹੋ ਗਿਆ 1865। 1865 ਇੱਥੇ ਦੇਖ ਰਹੇ, 1880 ਤੱਕ ਚਲੇ ਗਿਆ ਹੋਊਗਾ। ਕਿੰਨਾ ਮੰਨ ਲਈਏ ਆਪਾਂ ਵੈਸੇ 2000, ਵੈਸੇ ਮੋਟਾ ਜਿਹਾ ਹਿਸਾਬ ਲਾ ਲੈਂਦੇ ਹਾਂ 2000। 40 ਰੁਪਏ ਦਾ ਸ਼ੇਅਰ 4 ਸਾਲਾਂ ਦੇ ਵਿੱਚ 2000 ਦਾ ਹੋ ਗਿਆ। ਕਿੰਨਾ ਵੱਧ ਗਿਆ? 50 ਗੁਣਾ। ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੇ ਇਹਨੂੰ ਇੱਥੇ ਬਾਏ ਕੀਤਾ ਹੋਊ, ਬਹੁਤ ਸਾਰੇ ਲੋਕ ਹੋਣਗੇ ਵਿਚਕਾਰ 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 ਬਾਏ ਕੀਤਾ ਹੋਊਗਾ। ਤੁਸੀਂ ਜਦੋਂ ਵੀ ਕੋਈ ਸਟਾਕ ਬਾਏ ਕਰਨਾ, ਇੱਕ ਚੀਜ਼ ਯਾਦ ਰੱਖਿਓ, ਪੈਸਾ ਤੁਹਾਡਾ ਵਾ। ਚਾਹੇ ਤੁਹਾਡੇ ਤੋਂ ਕੋਈ 40,000 ਰੁਪਈਆ ਫੀਸ ਲੈ ਕੇ ਕਿਸੇ ਨੇ ਤੁਹਾਨੂੰ ਸਲਾਹ ਦਿੱਤੀ ਆ, ਲੱਖ ਰੁਪਈਆ ਫੀਸ ਕਿਸੇ ਚੈਨਲ ਨੇ, ਕਿਸੇ ਭਾਈ ਭਤੀਜੇ ਨੇ, ਰਿਸ਼ਤੇਦਾਰ ਨੇ, ਕਿਸੇ ਨੇ, ਕਿਸੇ ਦੀ ਜ਼ਿੰਮੇਵਾਰੀ ਨਹੀਂ ਰਹੂਗੀ ਜਦੋਂ ਤੁਸੀਂ ਉਸ ਤੋਂ ਬਾਅਦ ਉਹਦੇ ਵਿੱਚ ਫਸ ਜਾਣਾ ਵਾ। ਤੁਹਾਡਾ ਪੈਸਾ ਕਿਤੇ ਵੀ ਲਾ ਰਹੇ ਹੋ ਤਾਂ ਇੱਕ ਦੋ ਵਾਰ ਧਿਆਨ ਦੇ ਨਾਲ ਉਸ ਸ਼ੇਅਰ ਦੀ ਕੰਪਨੀ, ਮਤਲਬ ਕੰਮ ਕੀ ਕਰਦੇ ਆ, ਉਹ ਵੀ ਚੀਜ਼ ਧਿਆਨ ਨਾਲ ਦੇਖੋ, ਚੰਗੇ ਆ, ਮਾੜੇ ਆ, ਗਧੇ ਆ ਕਿ ਘੋੜੇ ਆ, ਕੁਛ ਤਾਂ ਦੇਖੋ। ਸ਼ੇਅਰ ਪ੍ਰਾਈਸ ਵੀ ਜ਼ਰੂਰ ਦੇਖੋ। ਠੀਕ ਹੋ ਗਿਆ। KPIT ਦੀ ਮੈਂ ਤੁਹਾਨੂੰ ਐਗਜ਼ਾਮਪਲ ਦੇਤੀ। ਇੱਕ ਹੋਰ ਦੀ ਐਗਜ਼ਾਮਪਲ ਦਿੰਦਾ, ਸਿਰਫ ਇੱਕ ਹੋਰ ਐਗਜ਼ਾਮਪਲ ਦਊਂਗਾ, ਫਿਰ ਆਹ ਕਹਾਣੀ ਆਪਾਂ ਨੂੰ ਸਾਰੀ ਸਮਝ ਲੱਗ ਜੂਗੀ। ਟਿਊਬ investment ਸੀਗਾ, ਸ਼ਾਇਦ ਤੁਹਾਡੇ ਵਿੱਚੋਂ ਕੁਝ ਦੋਸਤ ਜਿਹੜੇ ਪੁਰਾਣੇ ਕੋਈ ਜਾਣਕਾਰ ਹੈਗੇ ਆ ਮਾਰਕੀਟ ਦੇ, ਉਹ ਇਸ ਕੰਪਨੀ ਬਾਰੇ ਚੰਗੀ ਤਰ੍ਹਾਂ ਜਾਣਦੇ ਹੋਣਗੇ। ਇਹਨੂੰ ਵੀ ਉਹੀ ਆਪਾਂ ਫੜ ਲੈਂਦੇ ਹਾਂ, ਕਰੋਨਾ ਦਾ ਟਾਈਮ 2020, 274 ਰੁਪਏ ਤੇ। ਠੀਕ ਹੋ ਗਿਆ। 274 ਟਿਊਬ investment, ਹੁਣ ਚਲਾ ਗਿਆ ਇਹ। ਇਹ ਸਿਰਫ ਹੈ ਨਹੀਂ ਮੈਂ ਤੁਹਾਡੇ ਲਈ ਤਿੰਨ ਕੰਪਨੀਆਂ ਸਿਲੈਕਟ ਕਰਕੇ ਲਿਆ, ਤੁਸੀਂ ਬਹੁਤ ਸਾਰੀਆਂ ਕੰਪਨੀਆਂ ਆਪਣੇ ਆਪ ਹੀ ਸਰਚ ਕਰ ਲਿਓ, ਉਹਨਾਂ ਦੀ ਕਹਾਣੀ ਇਹੀ ਵਾਲੀ ਆ। 274 ਤੋਂ 4650 ਵਗੈਰਾ ਕੁਛ, ਉੱਥੋਂ ਜਦੋਂ ਫਿਰ ਡਿੱਗਿਆ 4600, 4700 ਜੋ ਵੀ ਹੈਗਾ, ਕਿੱਥੇ ਆ ਗਿਆ? ਤਕਰੀਬਨ 2600 ਤੇ 50, ਮਤਲਬ ਦੇਖੋ ਅੱਧ ਦੇ ਵਿੱਚ ਆ ਗਿਆ ਤਕਰੀਬਨ, 40% ਸਟਾਕ ਡਿੱਗ ਚੁੱਕਿਆ। ਹੁਣ ਪ੍ਰੋਬਲਮ ਕੀ ਹੁੰਦੀ ਆ? ਲੋਕ ਮਾਰਕੀਟ ਨੂੰ ਗਾਲਾਂ ਉਦੋਂ ਕੱਢਣਗੇ ਜਦੋਂ ਆਪਾਂ ਨੂੰ ਪਤਾ ਨਹੀਂ। ਜਿਹੜਾ ਬੰਦਾ ਪਹਿਲੀ ਵਾਰੀ ਆਇਆ, ਉਹਨੇ ਨਾਮ ਸੁਣ ਲਿਆ ਕਿ ਹਰ ਕਿਤੇ ਟ੍ਰੈਂਟ ਟ੍ਰੈਂਟ ਹੋ ਰਹੀ ਆ, ਟਿਊਬ investment ਦੀ ਗੱਲ ਹੋ ਰਹੀ ਆ, ਬਟ ਉਹ ਬੰਦਾ ਆਉਂਦੇ ਸਾਰ ਹੀ ਕੁਝ ਮਹੀਨਿਆਂ ਦੇ ਵਿੱਚ ਹੀ 40-50% ਡਾਊਨ ਚਲਾ ਗਿਆ, ਤਾਂ ਉਹਨੇ ਸਾਰੀ ਉਮਰ ਗਾਲਾਂ ਹੀ ਕੱਢਣੀਆਂ ਨੇ। ਇਹ ਚੀਜ਼ ਆ ਪਹਿਲੀ, ਤਾਂ ਇਹ ਆਪਾਂ ਇੱਕ ਸਿੱਖਣੀ ਆ। ਦੂਸਰੀ ਚੀਜ਼ ਹੈਗੀ ਆ, ਹਾਂ, ਇੱਕ ਹੋਰ ਚੀਜ਼ ਆ, ਮਾਰਕੀਟ ਡਿੱਗ ਰਹੀ ਆ ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮਾਰਕੀਟ ਜਦੋਂ ਵੀ ਡਿੱਗਦੀ ਆ ਉਸ ਤੋਂ ਵਧੀਆ ਟਾਈਮ ਕੋਈ ਨਹੀਂ ਹੈਗਾ। ਚੜ੍ਹਦੀ ਮਾਰਕੀਟ ਵੀ ਉਨਾ ਵਧੀਆ ਟਾਈਮ ਨਹੀਂ ਜਿੰਨਾ ਡਿੱਗਦੀ। ਮੈਂ ਹੁਣੇ ਇਸ ਸੰਡੇ ਨੂੰ ਵੀ ਬੈਠ ਕੇ ਉਹ ਆਪਣਾ ਕੋਈ ਕੰਮ ਕਰ ਰਿਹਾ ਸੀ, ਮੈਂ ਦੇਖ ਰਿਹਾ ਸੀ stocks ਅਲੱਗ-ਅਲੱਗ, ਇੰਨੇ ਵਧੀਆ ਵਧੀਆ ਸਟਾਕ ਹੁਣ ਇਸ ਪ੍ਰਾਈਸ ਦੇ ਉੱਪਰ ਆਏ ਹੋਏ ਨਾ ਕਿ ਮੈਂ ਓਨੈਸਟਲੀ ਕਹਾਂ ਮਜ਼ਾ ਆ ਰਿਹਾ ਵਾ। ਜਿਹੜੇ ਸਟਾਕ ਮੈਂ ਵੀ ਲੱਗ ਰਿਹਾ ਸੀ ਕਿ ਯਾਰ ਨਿਕਲ ਗਏ, ਹੁਣ ਕਾਫੀ ਦੂਰ ਨਿਕਲ ਗਏ, ਇੱਥੇ ਤਾਂ ਮੈਂ ਬਾਈ ਨਹੀਂ ਕਰ ਸਕਦਾ, ਮੈਂ ਬਾਈ ਕਰਨੇ ਚਾਹੁੰਦਾ ਵਾਂ, ਪਰ ਇਸ ਟਾਈਮ ਦੇ ਉੱਪਰ ਉਹ ਬਹੁਤ ਵਧੀਆ ਪ੍ਰਾਈਸ ਤੇ ਨੇ।
ਹਾਲੇ ਪਤਾ ਨਹੀਂ ਮਾਰਕੀਟ ਹੋਰ ਕਿੰਨਾ ਟਾਈਮ ਡਿੱਗੂਗੀ, ਪਰ ਇੱਕ ਹੋਰ ਚੀਜ਼ ਤੁਸੀਂ ਨੋਟ ਕਰੋ, ਇਹਦੇ ਵਿੱਚ ਵੀ ਨੋਟ ਕਰ ਲਓ, ਕਿਸੇ 'ਚ ਵੀ ਖੁਦ ਹੀ ਕਰ ਲਿਓ, ਵੀਡੀਓ ਲੰਬਾ ਹੋ ਜਾਣਾ। ਜਿਹੜੇ ਮੈਂ ਤੁਹਾਨੂੰ ਆ ਵੀ ਦੱਸੇ ਆ, ਵਧੇ ਕਿੰਨੇ ਨੇ? ਵਧੇ ਹੈਗੇ ਆ, ਜਿਵੇਂ ਹੁਣ ਆਪਾਂ ਇੱਕ ਦੀ ਗੱਲ ਕੀਤੀ ਸੀ 50 ਗੁਣਾ, ਚਲੋ ਆਪਾਂ ਐਵਰੇਜ ਕਰ ਲੈਂਦੇ ਹਾਂ, 20 ਗੁਣਾ ਵੱਧ ਗਏ 4 ਸਾਲਾਂ 'ਚ ਐਵਰੇਜ, ਇਹ ਜਿੰਨੇ ਕਿ ਸ਼ੇਅਰ ਬਹੁਤ ਜ਼ਿਆਦਾ ਵਧੇ ਆ। ਪਰ ਡਿੱਗੇ ਕਿੰਨੇ ਆ? ਉਸ ਤੋਂ ਬਾਅਦ ਅੱਧੇ ਡਿੱਗੇ ਆ, ਤਾਂ ਮਤਲਬ ਕਿ ਹਾਲੇ ਵੀ 10 ਗੁਣਾ ਵਧੇ ਹੋਏ ਆ। ਤਾਂ ਇੱਕ ਚੀਜ਼ ਯਾਦ ਰੱਖਿਓ, ਜੇ ਤੁਸੀਂ ਕਿਸੇ ਚੰਗੀ ਕੰਪਨੀ ਦੇ ਵਿੱਚ ਪੈਸੇ ਲਾਏ ਹੋਏ ਆ, ਜੇ ਉਹ ਡਿੱਗੀ ਵੀ ਹੋਈ ਆ ਨਾ 30%, 20%, 15, 40, 50% ਵੀ, ਉਹ ਉੱਪਰੋਂ ਥੱਲੇ ਨੂੰ ਬਹੁਤ ਘੱਟ ਆਈ ਹੁੰਦੀ ਆ, ਬਟ ਥੱਲੇੋਂ ਉੱਪਰ ਨੂੰ ਉਹ ਬਹੁਤ ਜ਼ਿਆਦਾ ਗਈ ਹੁੰਦੀ ਆ। ਕਹਿਣ ਦਾ ਮਤਲਬ ਆ ਕਿ ਗਰਾਊਂਡ ਲੈਵਲ ਤੋਂ ਉਹ ਸੱਤਵੀਂ ਮੰਜ਼ਿਲ ਤੱਕ ਪਹੁੰਚੀ, ਸੱਤਵੀਂ ਮੰਜ਼ਿਲ ਤੋਂ ਉਹ ਪੰਜਵੀਂ ਤੇ ਆ ਗਈ ਜਾਂ ਚੌਥੀ ਤੇ ਆ ਗਈ, ਪਰ ਜੇ ਵੈਸੇ ਦੇਖੀਏ ਉਹ ਗਰਾਊਂਡ ਤੋਂ ਚੌਥੀ ਤੇ ਜਾ ਚੁੱਕੀ ਆ। ਚੰਗੀਆਂ ਕੰਪਨੀਆਂ ਨੇ, ਜਿਵੇਂ ਪ੍ਰਾਈਸ ਲਾ ਲਓ, ਕਿਸੇ ਵੀ ਚੀਜ਼ ਦੀ ਕੀਮਤ ਲਾ ਲਓ, 10 ਸਾਲਾਂ 'ਚ, 15 ਸਾਲਾਂ 'ਚ, 5 ਸਾਲਾਂ 'ਚ ਉਹਨੇ ਵਧੀ ਹੋਈ ਜਾਣਾ ਵਾ। ਸੇਮ ਵੈਲੂਏਸ਼ਨ ਹੁੰਦੀ ਆ ਨਾ, ਵੈਲੂਏਸ਼ਨ ਤਾਂ ਘਟੂਗੀ ਨਹੀਂ ਜੇ ਕੰਪਨੀਆਂ ਚੰਗੀਆਂ ਨੇ, ਉਹ ਵਧੀ ਜਾਣੀ ਹੁੰਦੀ ਆ। ਇਹ ਇੱਕ ਨਾਰਮਲ ਵੀ ਹੈ। ਤਾਂ ਉਹਨਾਂ ਨੇ ਜਾਣਾ ਤਾਂ ਉੱਪਰ ਨੂੰ ਹੀ ਆ, ਤਾਂ ਉਹ ਜਿਹੜੀ ਗਿਰਾਵਟ ਆ ਤਾਂ ਉਹ ਕੋਈ ਐਡੀ ਪ੍ਰੋਬਲਮ ਨਹੀਂ ਹੁੰਦੀ ਕਿ ਜੇ ਮੈਂ ਉਹਦੇ 'ਚ ਪੈਸੇ ਲਾਏ ਆ, 30% ਡਿੱਗ ਪਿਆ, 20% ਡਿੱਗ ਪਿਆ। ਬਟ ਇਹ ਵੀ ਦੇਖੋ ਕਿ ਉਹ ਕਿੱਥੋਂ ਚੱਲ ਕੇ ਆਏ ਆ, ਜਿਹੜਾ ਉਹਨਾਂ ਦਾ ਸਫ਼ਰ ਆ ਉਹ ਉੱਪਰਲਾ ਹੀ ਆ, ਅਪਵਰਡਲੀ ਸਫ਼ਰ ਹੀ ਆ ਉਹਨਾਂ ਦਾ, ਤਾਂ ਐਡੀ ਕੋਈ ਖਾਸ ਪ੍ਰੋਬਲਮ ਨਹੀਂ ਹੁੰਦੀ। ਜਿਹੜਾ ਆਹ ਟਾਈਮ ਚੱਲ ਰਿਹਾ ਵਾ, ਕਿਉਂਕਿ ਮਾਰਕੀਟ ਨੇ ਵੀ ਐਕਸਪੈਕਟ ਨਹੀਂ ਕੀਤਾ ਸੀ, ਪਤਾ ਨਹੀਂ ਇੱਕ ਲੋਕ ਕਿਸ ਤਰ੍ਹਾਂ ਦੇ ਬਬਲ 'ਚ ਵੀ ਰਹਿੰਦੇ ਆ। ਹੁਣ ਆਹ ਬਬਲ ਹੀ ਆ, ਤੁਸੀਂ ਦੇਖੋ ਕੁਝ ਸਾਲਾਂ ਦੇ ਵਿੱਚ ਕਿਸੇ ਕੰਪਨੀ ਦਾ 50 ਗੁਣਾ ਵੱਧ ਜਾਣਾ, 30 ਗੁਣਾ ਵੱਧ ਜਾਣਾ, 20 ਗੁਣਾ ਵੱਧ ਜਾਣਾ, ਹੋਰ ਕੀ ਹੈ, ਬਬਲ ਹੀ ਆ ਨਾ। ਤਾਂ ਮਤਲਬ ਕੁਛ ਮਾੜੀਆਂ ਮੋਟੀਆਂ ਖਬਰਾਂ ਚੰਗੀਆਂ ਮਿਲ ਗਈਆਂ ਤਾਂ ਉਹਨੂੰ ਇੰਨਾ ਭਕਾਨੇ ਦੀ ਤਰ੍ਹਾਂ ਭਰ ਦਿੰਦੇ ਆ, ਫਿਰ ਪਤਾ ਲੱਗਦਾ ਕਿ ਨਹੀਂ, ਚੀਜ਼ਾਂ ਉਨੀਆਂ ਚੰਗੀਆਂ ਨਹੀਂ ਸੀਗੀਆਂ, ਫਿਰ ਇੱਕਦਮ ਥੋੜ੍ਹੀ ਜਿਹੀ ਹਵਾ ਨਿਕਲ ਜਾਂਦੀ ਆ। ਤਾਂ ਉਹ ਚੀਜ਼ ਹੈਗੀ ਆ। ਬਟ ਹੁਣ ਆਪਾਂ ਗੱਲ ਕਰਦੇ ਆ ਅਗਲੀ ਕਿ ਜੇ ਤੁਹਾਨੂੰ ਲੱਗਦਾ ਕਿ ਆਹ ਚੀਜ਼ਾਂ ਥੋੜ੍ਹੀਆਂ ਮਤਲਬ ਵੀ ਇਸ ਤਰ੍ਹਾਂ ਹੁੰਦਾ, ਦਿਲ ਹੌਲਾ ਹੁੰਦਾ, ਰਾਤ ਨੂੰ ਨੀਂਦ ਨਹੀਂ ਫਿਰ ਚੰਗੀ ਤਰ੍ਹਾਂ ਆਉਂਦੀ, ਪੈਨਿਕ ਹੁੰਦੀ ਆ, ਬਹੁਤ ਕੁਛ ਹੁੰਦਾ, ਇਸ ਤੋਂ ਅੱਗੇ ਅੱਗੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਤਾਂ ਤੁਸੀਂ ਜੇ ਰਾਤ ਨੂੰ ਬਹੁਤ ਆਰਾਮ ਦੇ ਨਾਲ ਸੌਣਾ ਵਾ stock market 'ਚ ਪੈਸੇ ਲਾ ਕੇ, ਤਾਂ ਤੁਸੀਂ ਇੱਕ ਚੀਜ਼ ਕਰ ਸਕਦੇ ਹੋ, ਜਿਹੜੀਆਂ ਵੀ ਕੰਪਨੀਆਂ, ਇੱਕ ਵੈਸੇ ਇੱਕ ਮੋਟਾ ਜਿਹਾ ਹਿਸਾਬ ਹੈਗਾ ਇਹ, ਉਹ ਹਾਰਡ ਐਂਡ ਫਾਸਟ ਰੂਲ ਤਾਂ ਇਹ ਵੀ ਨਹੀਂ ਹੈਗਾ, ਪਰ ਸਟਿਲ ਜਿਹੜੀਆਂ ਵੀ ਕੰਪਨੀਆਂ ਤਕਰੀਬਨ 20,000 30,000 ਕਰੋੜ ਮਾਰਕੀਟ ਕੈਪ ਤੋਂ ਉੱਪਰ ਦੀਆਂ ਨੇ, ਉਹਨਾਂ ਨਾਲ ਰਹੋ ਹਮੇਸ਼ਾ, ਕਿਉਂਕਿ ਉਹਨਾਂ ਦੀ ਉੱਪਰ ਦੀ ਚਾਲ ਵੀ ਉਨੀ ਤੇਜ਼ ਨਹੀਂ ਹੋਣੀ, ਉਹਨਾਂ ਦੀ ਡਾਊਨ ਜਿਹੜੀ ਫਾਲ ਆ, ਜਿਹੜਾ ਡਿੱਗਣਾ ਵਾ, ਉਹ ਵੀ ਉਨਾ ਬਹੁਤ ਜ਼ਿਆਦਾ ਨਹੀਂ ਹੋਣਾ। ਪਰ ਇੱਕ ਸਟ੍ਰੈਟਜੀ ਹੁੰਦੀ ਆ ਮਿਡ ਕੈਪ ਦੇ ਵਿੱਚ ਕੰਮ ਕਰਨ ਦੀ, ਜੇ ਕੋਈ ਇਨਸਾਨ ਰਿਵਾਰਡ ਬਹੁਤ ਜ਼ਿਆਦਾ ਭਾਲਦਾ, ਜ਼ਿਆਦਾ ਰਿਸਕ ਜ਼ਿਆਦਾ ਰਿਵਾਰਡ, ਪਰ ਉਹਦੇ ਲਈ ਤੁਹਾਨੂੰ ਮਾਰਕੀਟ ਦੇ ਵਿੱਚ ਧਿਆਨ ਵੀ ਜ਼ਿਆਦਾ ਦੇਣਾ ਪਊਗਾ। ਮੈਂ ਤੁਹਾਨੂੰ ਇੱਕ ਸਟਾਕ ਦੀ ਐਗਜ਼ਾਮਪਲ ਦਊਂ, ਸਿਰਫ ਇੱਕ ਸਟਾਕ ਦੀ ਐਗਜ਼ਾਮਪਲ ਦਊਂਗਾ, ਕਿਉਂਕਿ ਇੱਕ ਦੇ ਵਿੱਚ ਹੀ ਬਹੁਤ ਸਾਰੇ ਆ ਜਾਣੇ ਆ। ਬਹੁਤ ਸਾਰੇ ਸ਼ੇਅਰਾਂ ਦੀ ਇਹੀ ਕਹਾਣੀ ਆ। ਗਣੇਸ਼ਾ ਇਕੋਸਫੀਅਰ, ਠੀਕ ਆ। ਹੁਣ ਦੇਖਿਓ ਤੁਸੀਂ, ਛੋਟੀ ਕੰਪਨੀ ਆ, ਕੋਈ ਬਹੁਤ ਜ਼ਿਆਦਾ ਵੱਡੀ ਨਹੀਂ ਹੈਗੀ ਇਹ। ਹੁਣ ਦੇਖੋ ਕਿ ਕਿਵੇਂ ਮਿਡ ਕੈਪ ਦੇ ਵਿੱਚ ਬੰਦਾ ਕੰਮ ਕਰਕੇ ਜ਼ਿਆਦਾ ਕਮਾ ਸਕਦਾ ਵਾ, ਜ਼ਿਆਦਾ ਅਰਨਿੰਗ ਹੋ ਸਕਦੀ ਆ। ਉਹਦਾ ਇੱਕ ਤਰੀਕਾ ਵਾ, ਬਟ ਉਹਦਾ ਤਰੀਕਾ ਕੀ ਆ? ਹੁਣ ਗਣੇਸ਼ਾ ਇਕੋਸਫੀਅਰ ਨੂੰ ਦੇਖ ਲਓ, 2014 ਦੇ ਵਿੱਚ ਸਟਾਕ ਪ੍ਰਾਈਸ ਹੈਗਾ 35 ਰੁਪਏ ਦਾ, ਠੀਕ ਹੋ ਗਿਆ ਜੀ। ਇਹ ਹੈਗੀ ਆ ਗੱਲ 2014 ਦੀ, 35 ਰੁਪਏ ਸ਼ੇਅਰ ਪ੍ਰਾਈਸ ਆ। ਹੁਣ ਆਪਾਂ ਚੱਲਦੇ ਹਾਂ ਪੂਰੇ 10 ਸਾਲ ਅੱਗੇ। 35 ਰੁਪਏ ਸੀ ਨਾ, 10 ਸਾਲ ਤੋਂ ਬਾਅਦ 2400 ਹੋ ਗਿਆ। 35 ਰੁਪਏ ਤੋਂ 2400 ਕਿੰਨਾ ਹੋ ਗਿਆ? 70 ਗੁਣਾ। 10 ਸਾਲਾਂ ਦੇ ਵਿੱਚ ਇੱਕ ਕੰਪਨੀ 70 ਗੁਣਾ ਵਧੀ ਆ, 70 ਗੁਣਾ। ਮਤਲਬ ਕੀ ਤੁਸੀਂ ਸੋਚ ਸਕਦੇ ਹੋ ਕਿ ਕੋਈ ਪਲਾਟ, ਕੋਈ ਫਲੈਟ, ਸੋਨਾ, ਚਾਂਦੀ, ਕੋਈ ਖੇਤੀਬਾੜੀ ਵਾਲੀ ਜ਼ਮੀਨ ਇੰਨੀ ਤੁਹਾਨੂੰ ਐਪਰੀਸੀਏਸ਼ਨ ਦੇ ਦੂਗੀ? ਨਹੀਂ ਦਿੰਦੀ। ਬਟ ਜਿਹੜੇ ਮਿਡ ਕੈਪ ਹੈਗਾ, ਜੇ ਤੁਹਾਨੂੰ 70 ਗੁਣਾ ਦੇ ਰਹੇ ਆ ਤਾਂ ਪੈਸਾ ਕਮਾਉਣਾ ਇੰਨਾ ਸੌਖਾ ਨਹੀਂ ਹੈ। ਉਹਨਾਂ ਦੇ ਆਪਣੇ ਇੱਕ ਤਰੀਕੇ ਆ। ਜਦੋਂ ਇਹਦੇ 'ਚ ਬਾਅਦ ਦੇ ਵਿੱਚ ਗਿਰਾਵਟ ਆਈ ਆ ਨਾ, ਜਦੋਂ ਹਵਾ ਨਿਕਲੀ ਆ ਗੁਬਾਰੇ ਚੋਂ, ਤਾਂ ਉਹ 2400 ਤੋਂ ਡਿੱਗ ਕੇ ਸਿੱਧਾ ਆ ਕੇ ਖੜਿਆ ਵਾ 875 ਰੁਪਏ ਤੇ। ਹੁਣ ਇੱਥੇ ਵੀ ਬਹੁਤ ਸਾਰੇ ਲੋਕ ਹੋਣਗੇ, ਕਿਸੇ ਤੋਂ ਸੁਣਿਆ ਹੋਊਗਾ ਗਣੇਸ਼ਾ ਇਕੋਸਫੀਅਰ ਨੂੰ, ਇੱਥੇ ਬਾਈ ਕਰ ਲਿਆ ਹੋਊ, ਇੱਥੇ ਬਾਈ ਕਰ ਲਿਓ, ਇੱਥੇ ਬਾਈ ਕਰ ਲਿਓ, ਇੱਥੇ ਬਾਈ ਕਰ ਲਿਆ ਹੋਊਗਾ। ਉਹ ਸਾਰੀ ਉਮਰ ਗਣੇਸ਼ਾ ਇਕੋਸਫੀਅਰ ਨੂੰ, ਸ਼ੇਅਰ ਮਾਰਕੀਟ ਨੂੰ, ਜਿਹਨੇ ਉਹ ਸ਼ੇਅਰ ਦੱਸਿਆ ਸੀਗਾ ਉਹਨੂੰ ਗਾਲਾਂ ਕੱਢਣਗੇ ਸਾਰੀ ਉਮਰ, ਦੁਬਾਰਾ ਨਹੀਂ ਆਉਣਗੇ। ਪਰ ਉਹ ਇਹ ਨਹੀਂ ਦੇਖਣਗੇ ਕਿ 70 ਗੁਣਾ ਵੱਧ ਕੇ ਚੱਲ ਰਹੀ ਹੈ ਉਹ ਕੰਪਨੀ ਆਲਰੇਡੀ। ਲੋਕਾਂ ਨੂੰ ਮਾਲਾ ਮਾਲ ਨਹੀਂ ਕੀਤਾ ਉਹਨੇ, ਉਹਨੇ ਲੋਕਾਂ ਨੂੰ ਕ੍ਰੇਜ਼ੀ ਰਿਚ ਕਰਤਾ, ਲੋਕਾਂ ਨੂੰ ਕਰੋੜਾਂਪਤੀ ਅਰਬਾਂਪਤੀ ਬਣਾ ਚੁੱਕੀ ਆ। ਹੁਣ ਉਹਨੇ ਦਮ ਲੈਣਾ ਹੀ ਆ। ਉਹ ਤੀਜੇ ਹਿੱਸੇ ਤੇ ਆ ਗਈ 875 ਤੇ। ਇਹਨਾਂ ਦੇ ਵਿੱਚ ਕੀ ਕਰ ਸਕਦੇ ਹੋ? ਜੇ ਕੋਈ ਬੰਦਾ ਇਹ ਕਵੇ, ਸਿਰਫ ਉਹਨਾਂ ਦੀ ਗੱਲ ਕਰ ਰਿਹਾ, ਜੇ ਕੋਈ ਹਾਈ ਰਿਸਕ ਹਾਈ ਰਿਵਾਰਡ 'ਚ ਜਾਣਾ ਚਾਹੁੰਦਾ, ਇਹਨਾਂ ਕੰਪਨੀਆਂ ਦੇ ਵਿੱਚ ਦੋ ਚੀਜ਼ਾਂ ਨੇ। ਪਹਿਲੀ, ਵੇਟ ਕਰੋ। ਵੇਟ, ਉਹ ਤਾਂ ਤੁਹਾਨੂੰ ਹਮੇਸ਼ਾ ਚਾਂਸ ਮਿਲਣਾ ਵਾ ਜਦੋਂ ਤੁਹਾਨੂੰ ਕਦੇ ਮੌਕਾ ਲੱਗੇ। ਮੈਨੂੰ ਨਹੀਂ ਪਤਾ ਇਹ ਮੌਕਾ ਹੈਗਾ ਨਹੀਂ ਹੈਗਾ, ਮੈਨੂੰ ਨਹੀਂ ਪਤਾ ਹਾਲੇ ਮਾਰਕੀਟ ਹੋਰ ਕਿੰਨਾ ਡਿੱਗੂਗੀ, ਕਿਉਂਕਿ ਮੈਂ ਕਦੇ ਉਹ ਕਲੇਮ ਹੀ ਨਹੀਂ ਕਰਦਾ ਕਿ ਮੈਨੂੰ ਇਹ ਪਤਾ ਅਗਲੇ ਘੰਟੇ, ਅਗਲੇ ਦਿਨ, ਅਗਲੇ ਹਫਤੇ ਕੀ ਹੋਊਗਾ, ਮੈਨੂੰ ਕੁਛ ਨਹੀਂ ਪਤਾ।
ਤੇ ਤੁਸੀਂ ਜਿੱਥੇ ਤੁਹਾਨੂੰ ਲੱਗ ਰਿਹਾ ਕਿ ਹਾਂ ਕਾਫੀ ਗਿਰਾਵਟ ਆ ਗਈ, ਪਰ ਕੰਪਨੀ ਚੰਗੀ ਆ, ਕੰਪਨੀ ਜ਼ਰੂਰ ਦੇਖੋ ਕੰਮ ਕੀ ਕਰਦੇ ਆ, ਉਹ ਵੇਚਦੇ ਕੀ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਕਿਤਾਬ ਦੇ ਵਿੱਚ ਬਾਅਦ 'ਚੋਂ ਜਿਵੇਂ ECG ਦੀ ਰਿਪੋਰਟ ਦੀ ਤਰ੍ਹਾਂ ਆ ਗਈਆਂ। ਅਸਲ ਦੇ ਵਿੱਚ ਤਾਂ ਇੱਕ ਦਿਲ ਆ ਜਿਹੜਾ ਧੜਕ ਰਿਹਾ ਕਿਸੇ ਸਰੀਰ ਦੇ ਅੰਦਰ, ਉਹਦੀ ਰਿਪੋਰਟ ਆਈ ਆ। ਇਹ ਤਾਂ ਰਿਪੋਰਟ ਹੈ, ਤਾਂ ਪਾਸਟ ਆ, ਬਟ ਅਸਲ ਦੇ ਵਿੱਚ ਤਾਂ ਉਹ ਧਰਾਤਲ ਦੇ ਉੱਪਰ ਕੁਝ ਕਰ ਰਹੇ ਹੋਣਗੇ ਨਾ, ਗਰਾਊਂਡ ਲੈਵਲ 'ਤੇ ਜ਼ਮੀਨ 'ਤੇ ਕੁਝ ਕਰ ਰਹੇ ਹੋਣਗੇ, ਕੁਝ ਲੋਕ ਹੋਣਗੇ ਜਿਨ੍ਹਾਂ ਨੂੰ ਉਹਨਾਂ ਦੀ ਪ੍ਰੋਡਕਟ ਚੰਗੀ ਲੱਗਦੀ ਹੋ। ਤਾਂ ਪਹਿਲਾਂ ਇਹ ਦੇਖੋ ਕਿ ਕਿਹੜੀ ਪ੍ਰੋਡਕਟ ਆ, ਕੀ ਉਹਦੀ ਡਿਮਾਂਡ ਹੈਗੀ ਆ, ਉਹ ਚੀਜ਼ਾਂ ਦੇਖੋ, ਚੰਗੀ ਤਰ੍ਹਾਂ ਪੜ੍ਹੋ, ਫਿਰ ਦੇਖੋ। ਹੁਣ ਜੇ ਗਿਰਾਵਟ ਆਈ ਆ, ਸਪੈਸ਼ਲੀ ਜਿਹੜੀਆਂ ਮਿਡ ਕੈਪ ਕੰਪਨੀਆਂ ਨੇ, ਮਤਲਬ 20,000 ਕਰੋੜ ਤੋਂ ਥੱਲੇ ਜਾਂ 10,000 ਕਰੋੜ ਰੁਪਏ ਤੋਂ ਥੱਲੇ, ਹਰੇਕ ਦੀ ਆਪਣੀ ਆਪਣੀ ਇੱਕ ਡੈਫੀਨੇਸ਼ਨ ਆ ਮਿਡ ਕੈਪ ਦੀ, ਸਮਾਲ ਕੈਪ ਜੋ ਵੀ ਹੈਗਾ। ਤੇ ਤੁਸੀਂ ਉਹਨਾਂ ਕੰਪਨੀਆਂ ਜਿਹੜੀਆਂ ਸੋ ਕਾਲਡ ਥੋੜ੍ਹੀਆਂ ਛੋਟੀਆਂ ਨੇ, ਇੱਕ ਤਾਂ ਬਹੁਤ ਹੀ ਵੱਡੀਆਂ ਹੋ ਗਈਆਂ, ਰਿਲਾਇੰਸ ਇੰਡਸਟਰੀ ਹੋ ਗਈ, ਏਸ਼ੀਅਨ ਪੇਂਟ, ਉਹ ਵਾਲੀਆਂ, ਇਹਨਾਂ ਦੇ ਵਿੱਚ ਤੁਸੀਂ ਬਹੁਤ ਘੱਟ ਅਮਾਉਂਟ ਲਓ। ਹੁਣ ਕੀ ਹੋਣਾ ਵਾ, ਹੁਣ ਆਉਣਾ ਵਾ ਲਾਲਚ ਦੁਬਾਰਾ ਤੋਂ। ਇੱਥੋਂ ਕੰਪਨੀ, ਇੱਕ ਸੈਕਿੰਡ, ਆਪਾਂ ਦੁਬਾਰਾ ਜਿਉਂਦਾ ਕਰੀਏ ਜੇ ਹੁੰਦਾ ਤਾਂ ਹੋ ਗਿਆ, ਜਿਉਂਦਾ ਹੋ ਗਿਆ ਆਪਣਾ ਬੰਦਾ। ਹੁਣ ਇੱਥੋਂ ਕੰਪਨੀ ਦੇਖੋ ਉੱਥੇ ਚਲੀ ਗਈ, ਤੀਜਾ ਹਿੱਸਾ ਚਲੀ ਗਈ। ਬਹੁਤ ਸਾਰੇ ਲੋਕ ਕਹਿਣਗੇ ਤੀਜਾ ਹਿੱਸਾ ਚਲੀ ਗਈ। ਮੰਨ ਲਓ ਕਿਸੇ ਬੰਦੇ ਕੋਲ 100 ਰੁਪਈਆ ਵਾ, ਉਹਨੇ 100 ਰੁਪਈਏ ਦੇ ਵਿੱਚੋਂ ਉਹਨੂੰ ਲਾਲਚ ਵੀ ਆ ਸਕਦਾ ਵਾ, ਲਾਲਚ ਵੀ ਇੱਕ ਇਨਸਾਨ ਦੀ ਹੀ ਬਿਰਤੀ ਆ। ਉਹਨੂੰ ਲੱਗਣਾ ਕਿ ਬਸ ਯਾਰ ਇੱਥੇ ਤਾਂ ਹੁਣ ਖਤਮ ਆ ਕੰਮ, 100 ਚੋਂ 50 ਰੁਪਈਏ ਉਹਨੇ ਆਪਦੇ ਇੱਥੇ ਲਾਤੇ। ਹੁਣ ਮੈਂ ਤਾਂ ਇੱਕ ਐਗਜ਼ਾਮਪਲ ਦਿੱਤੀ ਆ 100 ਰੁਪਈਏ ਦੀ, ਉਹ 100 ਰੁਪਈਆ ਕਿਸੇ ਦਾ 50 ਲੱਖ ਹੋ ਸਕਦਾ, ਕਿਸੇ ਦਾ ਕਰੋੜ ਹੋ ਸਕਦਾ, ਕਿਸੇ ਦਾ ਸਿਰਫ 10,000 ਹੋ ਸਕਦਾ, ਕਿਸੇ ਦਾ 1000 ਹੋ ਸਕਦਾ। ਕਹਿਣ ਦਾ ਮਤਲਬ ਆ ਕਿ ਇੱਕੋ ਦੇ ਵਿੱਚ ਆਪਾਂ ਕਮਲਿਆਂ ਵਾਂਗੂ ਨਹੀਂ ਫਿਰ ਪੈ ਜਾਣਾ, ਇੱਕੋ ਟਾਈਮ ਨਹੀਂ ਪੈ ਜਾਣਾ, ਇੱਕੋ ਕੰਪਨੀ 'ਚ ਨਹੀਂ ਪੈ ਜਾਣਾ ਤੇ ਇਕੱਠੀ ਹੀ ਅਮਾਉਂਟ ਨਹੀਂ ਲਾ ਦੇਣੀ। ਇਹ ਕੰਪਨੀਆਂ ਨੇ ਜਿਹੜੀਆਂ ਨੇ ਚੱਲਣਾ ਹੁੰਦਾ ਚੰਡੋਲਾਂ ਦੀ ਤਰ੍ਹਾਂ, ਠੀਕ ਆ, ਤੇ ਇਹ ਤੁਹਾਨੂੰ ਪੈ ਜਾਣਗੀਆਂ ਚੜੇਲਾਂ ਦੀ ਤਰ੍ਹਾਂ ਜੇ ਤੁਸੀਂ ਇਹਨਾਂ ਨੂੰ ਧਿਆਨ ਦੇ ਨਾਲ ਨਾ ਖੇਡਿਆ। ਇਹਨਾਂ 'ਚ ਅਮਾਉਂਟ ਬਹੁਤ ਘੱਟ ਲਾਓ, ਬਹੁਤ ਹੀ ਘੱਟ, ਸਬਰ ਰੱਖੋ, ਥੋੜ੍ਹਾ ਥੋੜ੍ਹਾ ਕਰਦੇ ਰਹੋ। ਹਾਂ, ਜਿਹੜੀਆਂ ਵੱਡੀਆਂ ਮਾਰਕੀਟ ਕੈਪ ਦੀਆਂ ਕੰਪਨੀਆਂ ਨੇ ਉਹਨਾਂ ਨੇ ਉੱਪਰ ਵੀ ਆਰਾਮ ਨਾਲ ਜਾਣਾ, ਸਹਿਜ ਮਤੇ ਨਾਲ ਉਹਨਾਂ ਨੇ ਸਾਲ ਦਰ ਸਾਲ ਉੱਪਰ ਜਾਈ ਜਾਣਾ, ਗਿਰਾਵਟ ਵੀ ਨਹੀਂ ਆਉਣੀ। ਇਹ ਕੰਪਨੀਆਂ 'ਚ ਆਹ ਚੀਜ਼ ਹੋਣੀ ਆ, 10 ਸਾਲਾਂ 'ਚ 70 ਗੁਣਾ ਪੈਸੇ ਵੀ ਦੇਣਗੀਆਂ, ਬਟ ਆਹ ਚੀਜ਼ ਵੀ ਕਰਨਗੀਆਂ। ਤਾਂ ਇਹਨਾਂ ਦੇ ਵਿੱਚ ਹਮੇਸ਼ਾ ਬਹੁਤ ਧਿਆਨ ਦੇ ਨਾਲ ਲਾਓ, ਰਿਸਰਚ ਕਰਦੇ ਰਹੋ। ਤੇ ਇੱਕ ਚੀਜ਼, ਜੇ ਤੁਸੀਂ stock market 'ਚ ਆਏ ਹੋ ਤਾਂ ਤੁਹਾਨੂੰ ਆਪ ਨੂੰ stock market ਦੀ ਸਮਝ ਹੋਣੀ ਚਾਹੀਦੀ ਆ। ਜੇ ਮੈਂ ਤੁਹਾਨੂੰ ਉਹ ਐਪੀਸੋਡ ਦੇ ਤੇ ਉਹ ਦੇਖ ਸਕਦੇ ਹੋ, ਉਹਦੇ 'ਚ ਵੀ ਐ ਨਹੀਂ ਹੈਗਾ ਕਿ ਵਿਊਜ਼ ਦਾ ਹੈਗਾ, ਡਾਊਨਲੋਡ ਕਰ ਲਓ, ਆਫਲਾਈਨ ਕਰਕੇ ਦੇਖੀ ਚੱਲੋ, ਕੋਈ ਟੈਨਸ਼ਨ ਨਹੀਂ ਹੈਗੀ। ਤੇ ਹਾਂ, ਬਟ ਆਹੀ ਕੁਛ ਆ ਫਿਲਹਾਲ ਦੇ ਲਈ ਤਾਂ ਇਸ ਵੀਡੀਓ 'ਚ, ਕਿਉਂਕਿ ਮੈਂ ਲੱਗਿਆ ਕਿ ਆਹ ਚੀਜ਼ਾਂ ਦੀ ਗੱਲ ਕਰਨੀ ਚਾਹੀਦੀ ਆ ਕਿਸੇ ਦਿਨ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਨੇ ਚੰਗੀਆਂ ਜਿਹੜੀਆਂ ਬਹੁਤ ਹੀ ਥੱਲੇ ਆਈਆਂ ਹੋਈਆਂ। ਮੈਂ ਦੇਖਦਾ, ਮੈਂ ਬਹੁਤ ਹਰੇਕ ਵਾਰੀ ਵਾਅਦਾ ਕਰ ਦਿੰਦਾ ਕੋਈ ਨਾ ਕੋਈ ਤੁਹਾਡੇ ਨਾਲ ਪੁੱਠਾ ਸਿੱਧਾ, ਤੇ ਪਰ ਨਹੀਂ, ਦੇਖਦਾ ਮੈਂ ਕਿ ਅਗਲੇ 1-2 ਦਿਨਾਂ ਦੇ ਵਿੱਚ ਮੈਂ ਕੋਈ ਲਿਸਟ ਬਣਾ ਲੂੰਗਾ 15, 20, 25 ਕੰਪਨੀਆਂ ਦੀ, ਜਿਹੜੀਆਂ ਮੈਨੂੰ ਲੱਗ ਰਿਹਾ ਕਿ ਕਾਫੀ ਚੰਗੀਆਂ ਨੇ ਤੇ ਕਾਫੀ ਥੱਲੇ ਆਈਆਂ ਹੋਈਆਂ। ਡਿਸਕਾਊਂਟ ਬਹੁਤ ਹੀ ਤਕੜਾ ਚੱਲ ਰਿਹਾ, ਬਟ ਕੰਪਨੀਆਂ ਬਹੁਤ ਚੰਗੀਆਂ। ਜਿਵੇਂ ਆਪਾਂ ਆਪਦੇ ਵੀਡੀਓ ਦੇ ਵਿੱਚ ਵਿਆਹ ਕਰਾਉਂਦੇ ਆ ਹਰੇਕ ਵਾਰੀ ਚੰਗੀ ਕੰਪਨੀ ਦਾ ਚੰਗੇ ਪ੍ਰਾਈਸ ਦੇ ਨਾਲ, ਤਾਂ ਮੈਂ ਦੇਖਦਾ ਕਿ ਕਿਹੜੇ ਜੋੜਿਆਂ ਦੇ ਵਿਆਹ ਹੋ ਰਹੇ ਆ ਇਸ ਟਾਈਮ ਦੇ ਉੱਪਰ ਚੰਗੇ, ਤੇ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ। ਕੱਲ੍ਹ ਨੂੰ ਕਰ ਲਾਂਗੇ, ਪਰਸੋਂ, ਉਹ ਦੇਖਦਾ ਵਾਂ। ਠੀਕ ਹੈ ਜੀ, ਫਿਲਹਾਲ ਹੀ ਇਸ ਵੀਡੀਓ 'ਚ ਇੰਨਾ ਕੀ ਹੈ। ਮੈਨੂੰ ਉਮੀਦ ਆ ਕਿ ਸ਼ਾਇਦ ਤੁਹਾਨੂੰ ਥੋੜ੍ਹੀ ਬਹੁਤ, ਸ਼ਾਇਦ 100 ਚੋਂ 1-2 ਰੁਪਈਏ ਫਾਇਦਾ ਹੋਇਆ ਹੋਊਗਾ ਇਸ ਵੀਡੀਓ ਦੇ ਨਾਲ। ਹੁਣ ਇਹਨੂੰ ਇੱਥੇ ਹੀ ਬੰਦ ਕਰਦੇ ਹਾਂ ਜੀ।